ਬੀਕੇਯੂ ਡਕੌਂਦਾ ਵੱਲੋਂ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਦੇ ਖੇਤਾਂ ਦਾ ਕੀਤਾ ਗਿਆ ਦੌਰਾ। ਅੱਜ ਸ਼ਾਮ ਕਰੀਬ ਚਾਰ ਵਜੇ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਮਾਨਸਾ ਦੇ ਜਨਰਲ ਸਕੱਤਰ ਸੁਖਵਿੰਦਰ ਸਿੰਘ ਨੇ ਕਿਹਾ ਕਿ ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਦੇ ਖੇਤਾਂ ਦਾ ਦੌਰਾ ਕੀਤਾ ਗਿਆ, ਜਿਸ ਦੌਰਾਨ ਦੇਖਿਆ ਕਿ ਕਿਸਾਨ ਮੁਲਕ ਰਾਜ ਸਿੰਘ ਵੱਲੋਂ ਪੰਜ ਏਕੜ ਜ਼ਮੀਨ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਕਹਿਣ ਤੇ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਪਰਾਲੀ ਨੂੰ ਬਿਨਾਂ ਅੱਗ ਲਗਾਏ ਕੀਤੀ ਸੀ, ਜਿਸ ਫਸਲ ਉੱਪਰ ਗੁਲਾਬੀ ਸੁੰਡੀ ਨੇ ਹਮਲਾ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਜਿਸ ਦੌਰਾਨ ਖੇਤੀਬਾੜੀ ਵਿਭਾਗ ਨੂੰ ਮੌਕੇ ਤੇ ਬੁਲਾ ਕੇ ਫਸਲ ਦਾ ਜਾਇਜ਼ਾ ਦਵਾਇਆ। ਉੱਥੇ ਉਹਨਾਂ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਮਾਨਸਾ ਜ਼ਿਲ੍ਹੇ ਅੰਦਰ ਹੋਏ ਗੁਲਾਬੀ ਸੁੰਡੀ ਨਾਲ ਫਸਲ ਦੇ ਨੁਕਸਾਨ ਦਾ ਤੁਰੰਤ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਦੱਸਣਾ ਚਾਹੁੰਦਾ ਕਿ ਸਾਡੇ ਸਰਕਾਰਾਂ ਦੇ, ਸਾਡੇ ਮਹਿਕਮਿਆਂ ਦੇ, ਵੱਖ-ਵੱਖ ਮਹਿਕਮਿਆਂ ਦੇ ਕਹਿਣ ਤੇ ਮੂਸਾ ਪਿੰਡ ਦੇ ਪ੍ਰਧਾਨ ਮੁਲਕ ਰਾਜ ਸਿੰਘ ਜੀ ਨੇ ਸੁਪਰ ਸੀਡਰ ਨਾਲ ਕਣਕ ਬੀਜ ਲਈ। ਸਰਕਾਰਾਂ ਦੇ ਆਖੇ ਲੱਗ ਕੇ ਕਣਕ ਤਾਂ ਬੀਜ ਲਈ, ਹੁਣ ਇਹਨੂੰ ਪੈ ਗਿਆ ਸੁੰਡ। ਪੰਜ ਕਿੱਲੇ ਕਣਕ ਦੇ ਬੀਜੇ ਸੀ, ਪੰਜ ਦੇ ਪੰਜ ਕਿੱਲੇ ਹੀ ਸੁੰਬਰ ਕੇ ਰੱਖਤੇ, ਸੌ ਪਰਸੈਂਟ ਇਹਦਾ ਨੁਕਸਾਨ ਹੋ ਗਿਆ। ਨਾ ਤਾਂ ਹੁਣ ਕੋਈ ਸੈਟੇਲਾਈਟ ਆਉਂਦੀ ਹੈ, ਨਾ ਕੋਈ ਮਹਿਕਮਾ ਆਉਂਦਾ। ਅੱਜ ਜਦੋਂ ਜਾ ਕੇ ਖੇਤੀਬਾੜੀ ਵਾਲਿਆਂ ਨੂੰ ਦੱਸਿਆ, ਉਹ ਵੀ ਦੇਖ ਕੇ ਹੈਰਾਨ ਹੋ ਗਏ ਜਦੋਂ ਉਹਨਾਂ ਨੇ ਜਿਹੜੇ ਡਾਲ ਨੂੰ ਹੱਥ ਪਾਉਣ ਉਸੇ ਥੱਲੇ ਸੁੰਡ, ਉਸੇ ਥੱਲੇ ਸੁੰਡ। ਇੰਨਾ ਜ਼ਿਆਦਾ ਨੁਕਸਾਨ ਝੱਲਣ ਦੇ ਬਾਵਜੂਦ ਕਿਸਾਨ ਕੋਲੇ ਹੁਣ ਹੋਰ ਹੀਲਾ ਕੀ ਹੈ? ਜੇ ਅੱਗ ਲਾਉਂਦੇ ਸੀ ਤਾਂ ਸਾਨੂੰ ਆ ਕੇ ਰੋਕਦੇ ਸੀ, ਪਰ ਜੇ ਨਾ ਲਾਈ ਤਾਂ ਜਿਹੜੇ ਅਸੀਂ ਦੁਸ਼ਮਣ ਕੀੜਿਆਂ ਨੂੰ ਵਿੱਚ ਹੀ ਫੂਕਣਾ ਹੁੰਦਾ ਸੀ, ਹੁਣ ਉਹ ਦੁਸ਼ਮਣ ਕੀੜੇ ਇੱਥੇ ਵਿੱਚ ਬੈਠੇ ਐ, ਸਾਡੇ ਕਿਸਾਨਾਂ ਦਾ ਧੜਾ ਧੜ ਨੁਕਸਾਨ ਕਰੀ ਜਾਂਦੇ ਐ। ਮਾਨਸਾ ਜ਼ਿਲ੍ਹੇ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਸੁੰਡ ਨੇ ਨੁਕਸਾਨ ਕੀਤਾ ਹੈ। ਸਰਕਾਰ ਇਹਨਾਂ ਨੂੰ ਫੌਰੀ ਤੌਰ ਤੇ ਸੌ ਪਰਸੈਂਟ ਮੁਆਵਜ਼ਾ ਦੇਵੇ।